ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਮੈਂ ਦੋ ਚਾਰ ਗੱਲਾਂ ਕਰਨੀਆਂ ਸੀਗੀਆਂ ਜੋ ਆਪਣੇ ਦਵਿੰਦਰ ਕੋਚ ਸਾਹਿਬ, ਸਾਡੇ ਸਤਿਕਾਰਯੋਗ ਕੋਚ ਸਾਹਿਬ, ਸਾਡੇ ਬਹੁਤ ਹੀ ਪਿਆਰੇ ਮਿੱਤਰ ਵੀ ਆ, ਸਿਆਣੇ ਸੂਝਵਾਨ ਕੋਚ ਸਾਹਿਬ ਵੀ ਆ, ਉਹਨਾਂ ਬਾਰੇ ਜੋ ਮੇਜਰ ਸਿੰਘ ਖਾਨ ਆ, ਜੋ ਉਸਨੇ ਐਲੀਗੇਸ਼ਨ ਲਾਏ, ਉਹਦੇ ਬਾਰੇ ਮੈਂ ਕੁਝ ਗੱਲ ਕਰਨੀ ਚਾਹੁੰਦਾ। ਚਲੋ ਮੇਜਰ ਨਾਲ ਆਪਣਾ ਕੋਈ ਵਿਵਾਦ ਨਹੀਂ, ਜੋ ਜੋ ਸੱਚਾਈ ਆ ਉਹ ਮੈਂ ਪਬਲਿਕ ਦੇ ਸਾਹਮਣੇ ਰੱਖਣੀ ਚਾਹੁੰਦਾ, ਕਿਉਂਕਿ ਮੈਂ ਦੋ ਹਜ਼ਾਰ ਦੋ ਤਿੰਨ ਤੋਂ ਨਾਰਥ ਫੈਡਰੇਸ਼ਨ ਦੇ ਵਿੱਚ ਖੇਡ ਰਿਹਾ, ਕੋਟਲੀ ਥਾਨ ਸਿੰਘ ਅਕੈਡਮੀ ਦੇ ਵਿੱਚ। ਚਮਕੌਰ ਸਾਹਿਬ ਦੀ ਟੀਮ ਦੀ ਮੈਂ ਸ਼ੁਰੂ ਤੋਂ ਕੋਚਿੰਗ ਦੇਖ ਰਿਹਾ, ਦਵਿੰਦਰ ਕੋਚ ਸਾਹਿਬ ਕਰਦੇ ਸੀ। ਜੋ ਇਹ ਮੁੰਡਾ ਮੇਜਰ, ਪਹਿਲੀ ਗੱਲ ਤਾਂ ਇਹ ਆ ਵੀ ਮੈਂ ਇਹ ਅਕੈਡਮੀ ਦੇ ਮੈਚ ਖੇਡਦਾ ਕਦੇ ਦੇਖਿਆ ਨਹੀਂ, ਜਿੰਨਾ ਚਿਰ ਵੀ ਮੈਂ ਨਾਰਵੇ 'ਚ ਖੇਡਿਆ, ਹੁਣ ਤੱਕ ਵੀ ਖੇਡਿਆ। ਦੂਸਰੀ ਗੱਲ, ਐਲੀਗੇਸ਼ਨ ਲਾਇਆ ਵੀ ਕੋਚ ਸਾਹਿਬ ਨੇ ਮੇਰੀ ਬਾਹਰ ਦੀ ਗੱਲ ਨਹੀਂ ਕਰਾਈ, ਕੋਚ ਸਾਹਿਬ ਮੈਨੂੰ ਪਿੰਡ ਬਾਹਰ ਦੇ ਮੈਚਾਂ ਤੋਂ ਰੋਕਦੇ ਸੀ। ਇਹ ਛੋਟੇ ਵੀਰ, ਇਦਾਂ ਦੀ ਗੱਲ ਨਹੀਂ ਹੈਗੀ। ਜਿੰਨੇ ਵੀ ਕੋਚ ਨੇ, ਕੋਚ ਸਾਹਿਬਾਨ, ਸਤਿਕਾਰਯੋਗ ਕੋਚ ਨੇ ਸਾਰੀਆਂ ਅਕੈਡਮੀਆਂ ਦੇ, ਸਾਰੇ ਹੀ ਕੋਚ ਚਾਹੁੰਦੇ ਆ ਵੀ ਪਹਿਲਾਂ ਜੋ ਤੁਹਾਡੀ ਆਪਦੀ ਅਕੈਡਮੀ ਲਈ ਤੁਸੀਂ ਪੂਰ ਉਤਰੋ। ਜੋ ਅਕੈਡਮੀਆਂ ਬਣਦੀਆਂ, ਆਪਣਾ ਆਪਣਾ ਵੀ ਫਰਜ਼ ਬਣਦਾ ਅਕੈਡਮੀ ਲਈ ਖੇਡਣ ਦਾ, ਜ਼ੋਰ ਮਾਰਨ ਦਾ, ਅਕੈਡਮੀ ਨੂੰ ਜਿਤਾਉਣ ਲਈ। ਇਹ ਛੋਟੇ ਵੀਰ, ਇਕੱਲੇ ਤੇਰੇ ਕੋਚ ਨਹੀਂ, ਸਾਰੀਆਂ ਸਾਡੇ ਕੋਚ ਸਾਹਿਬ ਬਰਾੜ ਸਾਹਿਬ, ਉਹ ਵੀ ਸਾਨੂੰ ਇਹੀ ਕਹਿੰਦੇ ਵੀ ਪਿੰਡ ਬਾਹਰ ਨਹੀਂ ਖੇਡਣੀ ਤੁਸੀਂ, ਕੋਟਲੀ ਥਾਨ ਸਿੰਘ ਟੀਮ ਲਈ ਤੁਹਾਡੀ ਸਿਲੈਕਸ਼ਨ ਹੋਈ ਆ, ਕੋਟਲੀ ਥਾਨ ਸਿੰਘ ਟੀਮ ਲਈ ਖੇਡੋ। ਠੀਕ ਆ? ਸਾਰੀਆਂ ਟੀਮਾਂ ਦੇ ਜਿੰਨੇ ਵੀ ਕੋਚ ਨੇ, ਸ਼ਾਹਕੋਟ ਲਾ ਲਓ, ਡੀਏਵੀ ਲਾ ਲਓ, ਨਾਰਵੇ ਲਾ ਲਓ, ਕੋਟਲੀ ਥਾਨ ਸਿੰਘ ਲਾ ਲਓ, ਬਿਜਲੀ ਬੋਰਡ, ਜਿੰਨੀਆਂ ਵੀ ਟੀਮਾਂ ਸੀ ਉਸ ਟਾਈਮ ਦੀਆਂ, ਸਾਰੀਆਂ ਟੀਮਾਂ ਦੇ ਕੋਚ ਇਹੀ ਗੱਲ ਕਹਿੰਦੇ ਹੁੰਦੇ ਆ ਵੀ ਪਹਿਲਾਂ ਤੁਸੀਂ ਭਾਈ ਆਪਦੀ ਅਕੈਡਮੀ ਲਈ ਖੇਡੋ। ਦੂਸਰੀ ਗੱਲ, ਉਹ ਮੁੰਡੇ ਨੇ ਲਾਇਆ, ਮੇਜਰ ਖਾਨ ਨੇ, ਵੀ ਕੋਚ ਸਾਹਿਬ ਨੇ ਮੇਰੀ ਬਾਹਰ ਦੀ ਗੱਲ ਨਹੀਂ ਕਰਾਈ। ਛੋਟੇ ਵੀਰ, ਮੈਂ ਦੱਸਣਾ ਚਾਹੁੰਦਾ, ਕੋਚ ਸਾਹਿਬ ਇੱਕ ਨਾ ਹੰਦਾ ਲਾ ਸਕਦੇ ਹੁੰਦੇ ਆ ਪ੍ਰਮੋਟਰਾਂ। ਕੋਚ ਸਾਹਿਬ ਇੱਕ ਕੋਚ ਨੇ, ਉਹ ਪ੍ਰਮੋਟਰ ਨਹੀਂ ਹੈਗੇ ਵੀ ਹਾਂ ਜਿਹਨੂੰ ਕੀਤਾ ਜਹਾਜ਼ 'ਚ ਬਿਠਾਤਾ, ਜਿਹਨੂੰ ਕੀਤਾ ਤਾਰ ਲਿਆ। ਕੋਚ ਸਾਹਿਬ ਦਾ ਇੰਨਾ ਹੁੰਦਾ ਵੀ ਉਹ ਸਪੋਰਟ ਕਰ ਸਕਦੇ ਆ, ਪ੍ਰਮੋਟਰਾਂ ਨੂੰ ਕਹਿ ਸਕਦੇ ਆ ਵੀ ਸਾਡਾ ਆਹ ਮੁੰਡਾ, ਇਹਨੂੰ ਲੈ ਕੇ ਜਾਓ। ਠੀਕ ਹੈ ਨਾ? ਬਾਕੀ ਲੈ ਕੇ ਜਾਣਾ, ਨਾ ਲੈ ਕੇ ਜਾਣਾ, ਉਹ ਹੁੰਦਾ ਪ੍ਰਮੋਟਰ ਦੇ ਹੱਥ ਵੱਸ। ਉੱਥੇ ਕੋਚ ਸਾਹਿਬ ਕੁਝ ਨਹੀਂ ਕਰ ਸਕਦੇ। ਉਹ ਤਾਂ ਸਿਰਫ ਕੋਚ ਦਾ ਤਾਂ ਮਤਲਬ ਇਹ ਹੁੰਦਾ ਪ੍ਰੈਕਟਿਸ ਕਰਾਉਣੀ, ਠੀਕ ਆ, ਮੈਚ ਖਿਡਾਉਣੇ। ਬਾਕੀ ਹੁੰਦੇ ਆਪਣੇ ਮੁਕੱਦਰ। ਬਹੁਤ ਮੁੰਡੇ ਇੰਨੇ ਤਗੜੇ ਤਗੜੇ, ਮੈਂ ਟੌਪ ਦੇ, ਮੈਂ ਹੁਣ ਨੌ ਕੀ ਕਿਹਦਾ ਕੀ ਗੱਲਾਂ ਮੈਂ ਹਨਾ, ਉਹ ਹਜੇ ਤੱਕ ਗਏ ਨਹੀਂ ਹੈਗੇ। ਬਾਹਰ ਜਾਣਾ, ਜਹਾਜ਼ ਦੇ ਵਿੱਚ ਬੈਠਣਾ, ਉਹ ਹੁੰਦੀ ਹੈ ਮੁਕੱਦਰ ਦੀ ਗੱਲ। ਕੋਚ ਸਾਹਿਬ ਇੱਕ ਪ੍ਰਮੋਟਰ ਨੂੰ ਕਹਿ ਸਕਦੇ ਆ ਵੀ ਸਾਡਾ ਆਹ ਮੁੰਡਾ ਵਧੀਆ ਜੀ, ਇਹਨੂੰ ਬਾਹਰ ਲੈ ਕੇ ਜਾਵੋ। ਲੈ ਕੇ ਜਾਣਾ, ਨਾ ਲੈ ਕੇ ਜਾਣਾ, ਉਹ ਪ੍ਰਮੋਟਰ ਦੀ ਆ। ਬਾਕੀ ਜਿਹੜੇ ਪ੍ਰਮੋਟਰ ਨੇ, ਉਹ ਵੀ ਬਹੁਤ ਸਿਆਣੇ ਆ, ਸੂਝਵਾਨ ਆ। ਉਹ ਉਹੀ ਬੰਦੇ ਦੀ ਸਿਲੈਕਸ਼ਨ ਕਰਦੇ ਆ ਕਿ ਜਿਹੜਾ ਦੇ ਵਿੱਚ ਉਹਨਾਂ ਨੂੰ ਕੁਝ ਲੱਗੇ ਵੀ ਹਾਂ, ਇਹ ਸਾਡੇ ਖੇਡਣ ਦੇ ਯੋਗ ਆ, ਅਸੀਂ ਇਹਨੂੰ ਬਾਹਰੇ ਬੁਲਾਵਾਂਗੇ, ਸਾਡੀ ਟੀਮ ਲਈ ਇਹ ਆਊਗਾ। ਤੀਸਰੀ ਗੱਲ, ਮੈਂ ਦੋ ਸਾਲ ਤੋਂ ਚਮਕੌਰ ਸਾਹਿਬ ਦੇ ਵਿੱਚ ਖੇਡਿਆ। ਮੇਜਰ ਖਾਨ, ਮੈਂ ਤੈਨੂੰ ਇੱਕ ਗੱਲ ਦੱਸਣੀ ਚਾਹੁੰਦਾ।
ਜਿੰਨੇ ਵੀ ਮੈਚ ਹੋਏ ਨੇ ਤਕਰੀਬਨ ਤੂੰ ਚਮਕੌਰ ਸਾਹਿਬ ਦੀ ਟੀਮ ਦੇ ਤੂੰ ਨਾਲ ਆਉਂਦਾ ਸੀ, ਤੂੰ ਕਿਸੇ ਮੈਚ ਦੇ ਵਿੱਚ ਛੋਟੇ ਵੀਰ ਕੱਪੜੇ ਨਹੀਂ ਉਤਾਰੇ, ਨਾ ਤੂੰ ਖੇਡਿਆ। ਕੋਚ ਸਾਹਿਬ ਨੇ ਮੈਨੂੰ ਖੁਦ, ਦਵਿੰਦਰ ਕੋਚ ਸਾਹਿਬ ਨੇ ਖੁਦ ਕਿਹਾ ਵੀ ਇਹ ਜਿਹੜਾ ਮੁੰਡਾ ਇਹਨੂੰ ਹਿੱਸਾ ਦਿਓ। ਹਾਲਾਂਕਿ ਮੈਂ ਕਿਹਾ ਸੀ, ਮੈਂ ਕਿਹਾ ਕੋਚ ਸਾਹਿਬ ਇਹ ਮੁੰਡਾ ਕੌਣ ਏਦਾਂ ਕਰਕੇ ਨਾ। ਤੈਨੂੰ ਵੀਰੇ ਹਰ ਮੈਚ ਦੇ ਵਿੱਚ ਬਾਹਰ ਖੜੇ ਨੂੰ ਕੋਚ ਸਾਹਿਬ ਹਿੱਸਾ ਦਿੰਦੇ ਰਹੇ ਆ। ਜੇ ਨਹੀਂ ਦਿੰਦੇ, ਨੰਬਰ ਵੀ ਹੈ ਮੇਰਾ, ਨੰਬਰ ਤੇ ਗੱਲ ਮੇਰੇ ਨਾਲ ਕਰ ਲਈ, ਫੋਨ ਤੇ ਗੱਲ ਕਰ ਲਈ, ਠੀਕ ਆ। ਮੈਂ ਤੈਨੂੰ ਦੱਸ ਦੂੰ ਵੀ ਇੱਥੇ ਇੱਥੇ ਤੂੰ ਆਇਆ ਸੀ, ਇੱਥੇ ਇੱਥੇ ਤੈਨੂੰ ਇੰਨੇ ਪੈਸੇ ਦਿੱਤੇ। ਹਾਲਾਂਕਿ ਛੋਟੇ ਵੀਰ ਪੈਸੇ ਤੂੰ ਹੀ ਵੰਡਦਾ ਰਿਹਾ, ਅਸੀਂ ਤਾਂ ਵੰਡਦੇ ਵੀ ਨਹੀਂ ਸੀਗੇ, ਠੀਕ ਆ। ਜਿੰਨਾ ਹਿੱਸਾ ਹੁੰਦਾ ਸੀ ਓਨਾ ਹਿੱਸਾ ਤੈਨੂੰ ਦਿੰਦੇ ਸੀਗੇ, ਠੀਕ ਆ ਨਾ। ਦੂਸਰੀ ਗੱਲ ਆ, ਕਦੇ ਵੀ ਨਾ ਕੋਚ ਤੇ ਐਲੀਗੇਸ਼ਨ ਨਹੀਂ ਲਾਈਦਾ ਹੁੰਦਾ। ਚਲੋ ਠੀਕ ਆ, ਕਿਸਮਤ ਹੁੰਦੀ ਆ ਕਿਸੇ ਦੀ, ਹੈ ਨਾ, ਕਈ ਬੰਦੇ ਚਲੇ ਜਾਂਦੇ ਆ, ਕਈ ਬੰਦੇ ਬਹੁਤ ਤਕੜੇ ਨੇ ਰੇਡਰ ਜਾਫੀ, ਉਹ ਵਿਚਾਰੇ ਗਏ ਨਹੀਂ। ਕਈ ਬੰਦੇ ਇਦਾਂ ਦੇ ਵੀ ਨੇ ਜਿਹੜੇ ਮਾੜੇ ਸੀਗੇ, ਉਹ ਚਲੇ ਗਏ। ਆਪਾਂ ਜਿਹੜੇ ਕੋਚਾਂ ਤੋਂ, ਜਿਹੜੇ ਉਸਤਾਦਾਂ ਤੋਂ ਕੋਈ ਸਿੱਖੀਦਾ ਹੁੰਦਾ ਨਾ, ਉਹਨਾਂ ਤੇ ਐਲੀਗੇਸ਼ਨ ਨਹੀਂ ਲਾਈਦਾ ਹੁੰਦਾ। ਦੂਸਰੀ ਗੱਲ ਮੈਂ ਸੁਣੀ ਸੀ ਤੇਰੀ ਵੀ ਕਰੋਨਾ ਟਾਈਮ ਤੇਰੀ ਬੱਚਾ ਹੈ ਨਾ, ਤੇਰੀ ਧੀ, ਸਾਡੀ ਧੀ ਹੈ ਨਾ, ਇੱਕੋ ਹੀ ਆਪਣੀ ਸਾਰਿਆਂ ਦੀ, ਵੀ ਬਿਮਾਰ ਹੋ ਗਈ ਸੀ। ਮੈਂ ਕੋਚ ਸਾਹਿਬ ਨਾਲ ਗੱਲਬਾਤ ਕੀਤੀ, ਕਿਉਂਕਿ ਮੈਂ ਗੱਲ ਦੇ ਤਰਕ ਤੇ ਬੋਲਦਾ, ਮੈਂ ਉੱਦਾਂ ਤੂੰ ਦੇਖਿਆ ਹੋਣਾ ਮੈਂ ਸੋਸ਼ਲ ਮੀਡੀਆ ਤੇ ਬੋਲਦਾ ਨਹੀਂ ਹੈਗਾ। ਕੋਚ ਸਾਹਿਬ ਕਹਿੰਦਾ ਉਹਨੂੰ ਘਰੇ ਜਾ ਕੇ, ਠੀਕ ਆ, ਉਹਦੀ ਮਦਦ ਵੀ ਕੀਤੀ ਆ, ਠੀਕ ਆ, ਉਹਨੂੰ ਪੈਸਾ ਵੀ ਦਿੱਤਾ, ਦੁੱਖ ਸੁੱਖ ਵੀ ਪੁੱਛਦੇ ਰਹੇ ਆ। ਛੋਟੇ ਵੀਰ ਐਦਾਂ ਨਹੀਂ ਕਰੀਦਾ ਹੁੰਦਾ, ਠੀਕ ਆ ਨਾ। ਚਲੋ ਕਿਸਮਤ ਦੀਆਂ ਗੱਲਾਂ ਨੇ, ਤੂੰ ਵਧੀਆ ਸੀਗਾ ਹਨਾ, ਤੇ ਮੁਕੱਦਰ ਆ, ਪਰ ਇਦਾਂ ਜੇ ਹੁਣ ਇਦਾਂ ਦੀ ਗੱਲ ਸੀਗੀ, ਇੰਨੇ ਟਾਈਮ ਦਾ ਤੂੰ ਸਾਇਲੈਂਟ ਬੈਠਾ, ਚੁੱਪ ਬੈਠਾ, ਹੁਣ ਤੈਨੂੰ ਦੋ ਹਜ਼ਾਰ ਤੂੰ ਦੱਸ ਰਿਹਾ ਮੈਂ ਚਾਰ ਤੋਂ ਖੇਡਦਾ ਸੀ, ਹੁਣ ਤਾਂ ਭਰਾਵਾ ਦੋ ਹਜ਼ਾਰ ਪੱਚੀ ਹੋ ਗਿਆ, ਹੁਣ ਤੈਨੂੰ ਐਡੀ ਕਿਹੜੀ ਜ਼ਰੂਰਤ ਪੈ ਗਈ ਮੀਡੀਆ ਤੇ ਆਉਣ ਦੀ, ਕੋਚ ਸਾਹਿਬ ਤੇ ਐਲੀਗੇਸ਼ਨ ਲਾਉਣ ਦੀ, ਹਨਾ? ਏਦਾਂ ਨਹੀਂ ਕਹੀਦਾ ਹੁੰਦਾ ਭਰਾ, ਉਹ ਸਤਿਕਾਰਯੋਗ ਕੋਚ ਨੇ ਇੰਨੇ ਟਾਈਮ ਤੋਂ। ਤੂੰ ਐ ਸੋਚ ਵੀ ਤੁਹਾਡੇ ਏਰੀਏ ਦੇ ਵਿੱਚ ਕੋਈ ਅਕੈਡਮੀ ਨਹੀਂ ਸੀਗੀ ਚਮਕੌਰ ਸਾਹਿਬ ਦੀ, ਇੱਕੋ ਅਕੈਡਮੀ ਸੀ ਚਮਕੌਰ ਸਾਹਿਬ, ਜਿਹੜੀ ਦਵਿੰਦਰ ਕੋਚ ਸਾਹਿਬ ਹਜੇ ਵੀ ਉਹਨੂੰ ਚਲਾ ਰਹੇ ਆ, ਕੋਲੋਂ ਪੈਸੇ ਵੀ ਦੇ ਰਹੇ ਆ, ਖਰਚ ਵੀ ਕਰ ਰਹੇ ਆ ਮੁੰਡਿਆਂ ਨੂੰ, ਡਾਈਟ ਪਾਣੀ ਵੀ ਕੋਲੋਂ ਦੇ ਰਹੇ ਆ, ਜਿੰਨੇ ਜੋਗੇ ਹੈਗੇ ਆ ਮੁੰਡਿਆਂ ਦੀ। ਬਾਹਰ ਦੀ ਗੱਲ ਵੀ ਉਹਨਾਂ ਨੇ ਕਿਸੇ ਦੀ ਯੂਰਪ ਦੀ ਕਰਾਈ ਆ, ਹਨਾ। ਕੋਚ ਸਾਹਿਬ ਤਾਂ ਇੱਕ ਵਾਰੀ ਕਹਿ ਹੀ ਸਕਦੇ ਆ, ਠੀਕ ਆ ਨਾ। ਕੋਚ ਸਾਹਿਬ ਨੇ ਉਹ ਨਹੀਂ ਕਹਿਣਾ, ਉਹ ਜ਼ੋਰ ਲਾ ਦਿਆ, ਲੈ ਕੇ ਤਾਂ ਬਾਹਰਲੇ ਪ੍ਰਮੋਟਰ ਨੇ ਜਾਣਾ। ਜਦ ਤੁਸੀਂ ਚੰਗਾ ਖੇਡੋਗੇ ਆਪਣੇ ਪੱਟਾਂ ਦੇ ਵਿੱਚ ਜਾਣਾ, ਪ੍ਰਮੋਟਰ ਤਾਂ ਵੀਰੇ ਆਪ ਹੀ ਲੈ ਕੇ ਜਾਂਦੇ ਆ ਵੀ ਹਾਂ ਯਾਰ ਅਸੀਂ ਇਹ ਮੁੰਡੇ ਨੂੰ ਲੈ ਕੇ ਜਾਣਾ, ਠੀਕ ਆ ਨਾ। ਓਕੇ ਵੀਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।